ਜਦੋਂ ਪਾਰਟੀ ਦੀ ਗੱਲ ਆ ਜਾਂਦੀ, ਸੰਗਠਨ ਦੀ ਗੱਲ ਆ ਜਾਂਦੀ ਹੈ, ਉਦੋਂ ਸਾਰੇ ਦਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੇ ਲੀਡਰਸ ਹੈਗੇ, ਕਾਰਜਕਰਤਾ ਹੈਗੇ, ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਪਾਰਟੀ ਨੇ ਸਾਡੀ ਜਿੱਥੇ ਜ਼ਿੰਮੇਵਾਰੀ ਲਾਣੀ ਚੱਲਾਂਗੇ। ਐਮਪੀ ਸਾਹਿਬ ਨਾਲ ਜੋ ਉਦੋਂ ਹੋਇਆ, ਜਿੱਦਾਂ ਹੋਇਆ, ਉਹਨਾਂ ਨਾਲ ਬੈਠ ਕੇ ਹੁਣ ਗੱਲ ਕਰਾਂਗੇ, ਗੱਲ ਕਲੀਅਰ ਹੋਊਗੀ, ਕਿਉਂਕਿ ਉਸ ਤੋਂ ਬਾਅਦ ਤਾਂ ਬੈਠੇ ਹੀ ਨਹੀਂ। ਮੈਂ ਸਮਝਦਾ ਵੀ ਆਪਣੀ ਨਿੱਜੀ ਜਿਹੜੇ ਰੌਲੇ ਹੈਗੇ ਅਸੀਂ ਉਹ ਸਾਈਡ ਤੇ ਰੱਖ ਕੇ ਅਸੀਂ ਪਾਰਟੀ ਵਾਸਤੇ ਕੰਮ ਕਰਨਾ ਹੈ, ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ ਹੈ, ਉਹ ਅਸੀਂ ਕਰਾਂਗੇ। ਰਵਨੀਤ ਸਿੰਘ ਬਿੱਟੂ ਜੀ ਨਾਲ ਮੇਰਾ ਕੋਈ ਨਿੱਜੀ ਰੌਲਾ ਨਹੀਂ ਹੈ, ਨਾ ਕਦੇ ਸੀਗਾ। ਹਮੇਸ਼ਾ ਪਾਰਟੀਆਂ ਦੇ ਵਿੱਚ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਹੁੰਦਾ। ਆਪਣਾ ਲੋਕਾਂ ਦੇ ਮੁੱਦੇ ਦੀ ਲੜਾਈ ਲੜਦੇ ਹਾਂ, ਲੋਕਾਂ ਦੇ ਮੁੱਦਿਆਂ ਕਰਕੇ ਜੋ ਹੁੰਦਾ ਲੋਕਾਂ ਕਰਕੇ ਹੁੰਦਾ। ਕਿਉਂਕਿ ਆਈਡਲ ਜ਼ਰੂਰ ਮੰਨਦਾ ਰਿਹਾ, ਕਿਉਂਕਿ ਮੈਂ ਬਹੁਤ ਲੰਬਾ ਸਮਾਂ ਬੈਂਸ ਸਾਹਿਬ ਨਾਲ ਗੁਜ਼ਾਰਿਆ। ਅਸੀਂ ਚੰਗੇ ਮਾੜੇ ਟਾਈਮ ਆਪਸ 'ਚ ਹੰਢਾਏ ਆ, ਜੇਲ੍ਹਾਂ 'ਚ ਵੀ ਰਹਿਣਾ ਪਿਆ, ਪਰਚੇ ਵੀ ਹੋਏ। ਭਾਰਤੀ ਜਨਤਾ ਪਾਰਟੀ ਦਾ ਮੈਂ ਜਨਰਲ ਸਕੱਤਰ ਹਾਂ, ਮੈਂ ਮਹਾਮੰਤਰੀ ਹਾਂ। ਸੋ ਮਹਾਮੰਤਰੀ ਜਿਹੜਾ ਹੁੰਦਾ ਪਾਰਟੀ ਦੀ ਮਾਂ ਹੁੰਦਾ। ਪਾਰਟੀ ਦੇ ਸੰਗਠਨ ਦੇ ਕੰਮ ਸਾਰੇ ਮਹਾਮੰਤਰੀ ਨੂੰ ਦੇਖਣੇ ਨੇ। ਅਸੀਂ ਪਾਰਟੀ ਨੂੰ ਧੋਖਾ ਕਿਉਂ ਕਰਾਂਗੇ? ਮੇਰਾ ਉਹਨਾਂ ਨਾਲ ਨਿੱਜੀ ਦੋਸਤੀ ਹੋ ਸਕਦੀ ਹੈ, ਮੇਰੀ ਉਹਨਾਂ ਨਾਲ ਮਿੱਤਰਤਾ ਹੋ ਸਕਦੀ ਹੈ, ਬਟ ਅਸੀਂ ਪਾਰਟੀ ਨੂੰ ਧੋਖਾ ਦੇ ਕੇ ਵੀ ਜੇ ਕੋਈ ਸੋਚੇ ਵੀ ਅਸੀਂ ਆਪਣੀ ਪਾਰਟੀ ਛੱਡ ਕੇ ਦੂਜੇ ਪਾਸੇ ਜਾਵਾਂਗੇ, ਉਹ ਕਦੇ ਹੋ ਹੀ ਨਹੀਂ ਸਕਦਾ। ਅਸੀਂ ਤਾਂ ਆਪਣੀ ਪਾਰਟੀ ਨਾਲ ਡਟ ਕੇ ਖੜ੍ਹੇ ਹਾਂ।
ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤਾਂ ਇਸੇ ਵਿਚਾਲੇ ਬੀਜੇਪੀ ਨੇ ਆਪਣਾ ਉਮੀਦਵਾਰ ਵੀ ਲੁਧਿਆਣਾ ਤੋਂ ਉਤਾਰ ਦਿੱਤਾ। ਤਾਂ ਰਵਨੀਤ ਸਿੰਘ ਬਿੱਟੂ ਇਸ ਵਾਰ ਜਿਹੜੇ ਨੇ ਲੁਧਿਆਣਾ ਤੋਂ ਉਮੀਦਵਾਰ ਨੇ। ਹਾਲਾਂਕਿ ਬਾਕੀ ਪਾਰਟੀਆਂ ਦਾ ਹਾਲੇ ਇੰਤਜ਼ਾਰ ਜਿਹੜਾ ਉਹ ਬਾਕੀ ਹੈ, ਕਿਉਂਕਿ ਇਹ ਕਿਹਾ ਜਾ ਸਕਦਾ ਹੈ ਕਿ ਇਸ ਵਾਰ ਜਿਹੜਾ ਫਸਵਾਂ ਮੁਕਾਬਲਾ ਹੋ ਸਕਦਾ ਹੈ, ਕਿਉਂਕਿ ਪਿਛਲੀ ਵਾਰ ਬੀਜੇਪੀ ਅਤੇ ਅਕਾਲੀ ਦਲ ਦੇ ਵੱਲੋਂ ਜਿਹੜਾ ਰਲ ਕੇ ਇਸ ਚੋਣ ਨੂੰ ਲੜਿਆ ਗਿਆ ਸੀ, ਤਾਂ ਇਸੇ ਵਿਚਾਲੇ ਜਿਹੜਾ ਜਿਹੜਾ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਪਰ ਇਸ ਵਾਰ ਜਿਹੜਾ ਸਿਨੈਰੀਓ ਕੁਝ ਅਲੱਗ ਹੀ ਦਿਖਾਈ ਦੇ ਰਿਹਾ, ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਹਾਲ ਹੀ ਦੇ ਵਿੱਚ ਭਾਜਪਾ ਜੁਆਇਨ ਕਰਨ ਤੋਂ ਬਾਅਦ ਜਿਹੜਾ ਇਸ ਵਾਰ ਭਾਜਪਾ ਦੇ ਉਮੀਦਵਾਰ ਬਣੇ ਨੇ। ਤਾਂ ਭਾਜਪਾ ਤੋਂ ਹੀ ਸਾਡੇ ਨਾਲ ਨੇ ਸਨੀ ਕੈਂਥ ਜੀ। ਕੈਂਥ ਸਾਹਿਬ, ਤੁਸੀਂ ਐਸਸੀ ਮੋਰਚੇ ਦੇ ਪ੍ਰਧਾਨ ਵੀ ਹੋ, ਕਿਵੇਂ ਦੇਖਦੇ ਹੋ ਇਸ ਵਾਰ ਰਵਨੀਤ ਸਿੰਘ ਬਿੱਟੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤਾਂ ਸਥਿਤੀ ਕੀ ਲੱਗਦੀ ਲੁਧਿਆਣੇ ਦੀ?
ਦੇਖੋ, ਪਾਰਟੀ ਨੇ ਕੋਈ ਸੋਚ ਸਮਝ ਕੇ ਫੈਸਲਾ ਲਿਆ ਔਰ ਭਾਜਪਾ ਦੇ ਹੱਕ ਦੇ ਵਿੱਚ ਵੈਸੇ ਵੀ ਤੁਹਾਨੂੰ ਪਤਾ ਦੇਸ਼ ਦੇ ਵਿੱਚ ਦੁਬਾਰਾ ਸਰਕਾਰ ਬਣਨ ਜਾ ਰਹੀ ਹੈ। ਅਬ ਕੀ ਵਾਰ ਚਾਰ ਸੌ ਪਾਰ ਦੇ ਨਾਅਰੇ ਦੇ ਨਾਲ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਸੋ ਲੁਧਿਆਣੇ ਦੇ ਵਿੱਚ ਵੀ ਵੱਡੀ ਜਿੱਤ ਪ੍ਰਾਪਤ ਹੋਣੀ, ਜਿਵੇਂ ਬਾਕੀ ਸੀਟਾਂ 'ਤੇ ਹੋਣੀ ਹੈ।
ਜੀ, ਕੀ ਲੱਗਦਾ ਜੀ ਰਵਨੀਤ ਸਿੰਘ ਬਿੱਟੂ ਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਸ਼ੰਕੇ ਨੇ, ਚਾਹੇ ਉਹ ਪੁਰਾਣੇ ਕਾਂਗਰਸੀ ਨੇ ਚਾਹੇ ਬੀਜੇਪੀ ਦੇ ਲੀਡਰ ਨੇ, ਕੀ ਲੱਗਦਾ ਇਕਜੁੱਟਤਾ ਦੇ ਨਾਲ ਇਸ ਵਾਰ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਸਾਥ ਦੇਣਗੇ?
ਬਿਲਕੁਲ, ਜਦੋਂ ਦੇਖੋ ਜਦੋਂ ਪਾਰਟੀ ਦੀ ਗੱਲ ਆ ਜਾਂਦੀ, ਸੰਗਠਨ ਦੀ ਗੱਲ ਆ ਜਾਂਦੀ ਹੈ, ਉਦੋਂ ਸਾਰੇ ਦਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੇ ਲੀਡਰਸ ਹੈਗੇ, ਕਾਰਜਕਰਤਾ ਹੈਗੇ, ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਬਿਲਕੁਲ ਇਕੱਠੇ ਹੋ ਕੇ ਚੱਲਾਂਗੇ, ਪਾਰਟੀ ਵਾਸਤੇ ਵੋਟ ਮੰਗਾਂਗੇ।
ਕੈਂਥ ਸਾਹਿਬ, ਤੁਹਾਡੇ ਤੇ ਵੀ ਇੱਕ ਸਵਾਲ ਹੈਗਾ ਕਿ ਪਿਛਲੇ ਦਿਨੀ ਇੱਕ ਦੋ ਸਾਲ ਪਹਿਲਾਂ ਦੀ ਗੱਲ ਹੈ, ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਤਾਂ ਇੱਕ ਰਵਨੀਤ ਸਿੰਘ ਬਿੱਟੂ ਦੇ ਘਰ ਦੇ ਬਾਹਰ ਤੁਸੀਂ ਇੱਕ ਧਰਨਾ ਲਾਉਣ ਗਏ ਸੀ, ਤਾਂ ਉੱਥੇ ਤੁਸੀਂ ਜ਼ਿਕਰ ਕੀਤਾ ਸੀ ਕਿ ਐਮਪੀ ਨੇ ਇਹ ਸਾਰਾ ਕੰਮ ਕਰਵਾਇਆ। ਤਾਂ ਕੀ ਲੱਗਦਾ ਹੁਣ ਉਸੇ ਐਮਪੀ ਦੇ ਨਾਲ ਤੁਰਨਾ ਪਵੇਗਾ? ਉਹਨਾਂ ਨੇ ਮਾਮਲੇ ਵੀ ਤੁਸੀਂ ਜ਼ਿਕਰ ਕੀਤਾ ਸੀ ਕਿ ਦਰਜ ਕਰਵਾਏ ਨੇ।
ਮੈਂ ਮੈਂ ਹੈਗਾ ਸੰਗਠਨ ਦਾ ਵਿਅਕਤੀ ਹਾਂ, ਅਸੀਂ ਸੰਗਠਨ ਦੇ ਛੋਟੇ ਜਿਹੇ ਕਾਰਜਕਰਤਾ ਹਾਂ। ਪਾਰਟੀ ਨੇ ਸਾਡੀ ਜਿੱਥੇ ਜ਼ਿੰਮੇਵਾਰੀ ਲਾਣੀ ਚੱਲਾਂਗੇ। ਐਮ ਪੀ ਸਾਹਿਬ ਨਾਲ ਜੋ ਉਦੋਂ ਹੋਇਆ, ਜਿੱਦਾਂ ਹੋਇਆ, ਉਹਨਾਂ ਨਾਲ ਬੈਠ ਕੇ ਹੁਣ ਗੱਲ ਕਰਾਂਗੇ, ਗੱਲ ਕਲੀਅਰ ਹੋਊਗੀ, ਕਿਉਂਕਿ ਉਸ ਤੋਂ ਬਾਅਦ ਤਾਂ ਬੈਠੇ ਹੀ ਨਹੀਂ ਅਤੇ ਉਹਨਾਂ ਦੇ ਅਲੱਗ ਹੋ ਗਏ, ਅਸੀਂ ਅਲੱਗ ਹੋ ਗਏ, ਅਲੱਗ ਅਲੱਗ ਰਹੇ ਹਾਂ ਦੋ ਸਾਲ, ਅਤੇ ਬੈਠਣ ਦਾ ਮੌਕਾ ਹੁਣ ਮਿਲੂਗਾ, ਸਗੋਂ ਗੱਲ ਖੁੱਲੂਗੀ ਵੀ ਹੋਇਆ ਕਿੱਦਾਂ ਸੀ ਉਹ। ਸੋ ਮੈਂ ਸਮਝਦਾ ਵੀ ਆਪਣੀ ਨਿੱਜੀ ਜਿਹੜੇ ਰੌਲੇ ਹੈਗੇ ਅਸੀਂ ਉਹ ਸਾਈਡ 'ਤੇ ਰੱਖ ਕੇ ਅਸੀਂ ਪਾਰਟੀ ਵਾਸਤੇ ਕੰਮ ਕਰਨਾ ਆ, ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ ਆ, ਉਹ ਅਸੀਂ ਕਰਾਂਗੇ। ਜਿਹੜੇ ਸਾਡਾ ਨਿੱਜੀ ਜਿਹੜਾ ਉੱਥੇ ਹੋਇਆ, ਜੋ ਵੀ ਹੋਇਆ, ਮੈਂ ਤਾਂ ਲੋਕਾਂ ਦਾ ਮਸਲਾ ਲੈ ਕੇ ਗਿਆ ਸੀਗਾ ਅਤੇ ਲੋ ਕਰੋਨਾ ਚੱਲ ਰਿਹਾ ਸੀ, ਕਰੋਨਾ ਕਾਲ ਦੇ ਵਿੱਚ ਲੋਕ ਮਰ ਰਹੇ ਸੀ, ਉਹਦੀ ਲੜਾਈ ਅਸੀਂ ਲੜਨ ਗਏ ਸੀਗੇ ਅਤੇ ਚੰਦਾ ਇਕੱਠਾ ਕਰਕੇ ਉਹਦੇ ਬਾਰੇ ਦੱਸਣ ਗਏ ਸੀ, ਭਾਈ ਵੈਂਟੀਲੇਟਰ ਲਵਾ ਦਿਓ, ਸਿਵਲ ਹਸਪੀਟਲ ਦੇ ਵਿੱਚ ਲੋਕ ਮਰ ਰਹੇ ਆ, ਸੁਵਿਧਾ ਨਹੀਂ ਮਿਲ ਰਹੀ ਉਹਨਾਂ ਨੂੰ, ਉਹਦੇ ਕਰਕੇ ਗਏ ਸੀ। ਉੱਥੇ ਉੱਥੇ ਤੁਹਾਡੇ ਸਾਹਮਣੇ ਪੁਲਿਸ ਦੀ ਹਾਜ਼ਰੀ ਦੇ, ਤੁਸੀਂ ਵੀ ਉੱਥੇ ਸੀ, ਮੀਡੀਆ ਸਤਿਕਾਰ ਹੋ ਸਾਡਾ ਸਾਰਾ, ਮੇਰੇ 'ਤੇ ਅਟੈਕ ਹੁੰਦਾ ਆ ਉੱਥੇ, ਪੁਲਿਸ ਕਰਵਾਉਂਦੀ ਆ। ਉਹੀ ਗੱਲ ਕਲੀਅਰ ਕਰਨੀ ਹੈ ਅਤੇ ਉਹ ਬਹਿ ਕੇ ਗੱਲ ਕਲੀਅਰ ਹੋ ਜੂਗੀ ਤਾਂ ਸਾਰਾ ਮਸਲਾ ਹੱਲ ਹੋ ਜੂ।
ਕੀ ਲੱਗਦਾ ਜਿਹੜੇ ਸ਼ੰਕੇ ਸੀਗੇ ਉਹ ਕਿਤੇ ਨਾ ਕਿਤੇ ਪਾਰਟੀ ਦੇ ਨਾਲ ਸੀਗੇ ਜਾਂ ਲੀਡਰ ਦੇ ਨਾਲ ਸੀ?
ਨਹੀਂ ਦੇਖੋ
ਕਿਉਂਕਿ ਤੁਸੀਂ ਹਾਲ ਹੀ ਦੇ ਵਿੱਚ ਕਾਂਗਰਸ ਵੀ ਛੱਡ ਕੇ ਭਾਜਪਾ 'ਚ ਇਸੇ ਕਰਕੇ ਆਏ ਸੀਗੇ। ਤੁਸੀਂ ਤੁਸੀਂ ਕਿਹਾ ਸੀਗਾ ਜਿਵੇਂ ਸਿਮਰਜੀਤ ਸਿੰਘ ਬੈਂਸ ਦੇ ਨਾਲ ਵੀ ਤੁਸੀਂ ਰਹੇ ਹੋ, ਉਹ ਵੀ ਉਹਨਾਂ ਨੂੰ ਤੁਸੀਂ ਆਪਣਾ ਆਈਡਲ ਵੀ ਮੰਨਦੇ ਹੋ,
ਦੇਖੋ ਬੈਂਸ ਸਾਹਿਬ ਮੇਰੇ ਮਿੱਤਰ ਨੇ, ਹੁਣ ਵੀ ਮਿੱਤਰ ਨੇ। ਰਵਨੀਤ ਸਿੰਘ ਬਿੱਟੂ ਜੀ ਨਾਲ ਮੇਰਾ ਕੋਈ ਨਿੱਜੀ ਰੌਲਾ ਨਹੀਂ ਹੈ, ਨਾ ਕਦੇ ਸੀਗਾ। ਹਮੇਸ਼ਾ ਪਾਰਟੀਆਂ ਦੇ ਵਿੱਚ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਹੁੰਦਾ, ਆਪਣਾ ਲੋਕਾਂ ਦੇ ਮੁੱਦੇ ਦੀ ਲੜਾਈ ਲੜਦੇ ਹਾਂ, ਲੋਕਾਂ ਦੇ ਮੁੱਦਿਆਂ ਕਰਕੇ ਜੋ ਹੁੰਦਾ ਲੋਕਾਂ ਕਰਕੇ ਹੀ ਹੁੰਦਾ। ਜੇ ਮੇਰੇ 'ਤੇ ਪਰਚੇ ਵੀ ਹੋਏ ਆ ਅਤੇ ਅਸੀਂ ਲੋਕਾਂ ਦੀ ਲੜਾਈ ਲੜੀ ਆ, ਪ੍ਰਸ਼ਾਸਨ ਸਾਡੇ 'ਤੇ ਪਰਚੇ ਦਿੱਤੇ। ਇੱਥੇ ਇੱਦਾਂ ਹੋਇਆ ਵੀ ਮੇਰੇ 'ਤੇ ਨਿੱਜੀ ਤੌਰ 'ਤੇ ਅਟੈਕ ਹੋਇਆ, ਉਹੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਉਹ ਨਿੱਜੀ ਤੌਰ 'ਤੇ ਕਿਹੜੀ ਗੱਲੋਂ ਕੀਤਾ ਗਿਆ, ਕਿਉਂਕਿ ਬਿੱਟੂ ਜੀ ਤਾਂ ਆਪ ਮੌਜੂਦ ਨਹੀਂ ਸੀ ਉੱਥੇ। ਜਿਹੜੇ ਬੰਦਿਆਂ ਨੇ ਕੀਤਾ ਸੀ ਅੱਜ ਬਸ ਉਹੀ ਗੱਲ ਤਾਂ ਕਲੀਅਰ ਕਰਨੀ ਹੈ।
ਤੇ ਉਹ ਵੀ ਹੁਣ ਨਾਲ ਹੀ ਨੇ।
ਉਹੀ ਸੰਗਠਨ ਦੇ ਵਿੱਚ ਗੱਲ ਦੱਸੀ ਹੈ ਉਹਨਾਂ ਨੂੰ, ਸੰਗਠਨ ਨੂੰ ਸਾਰੀ ਗੱਲ ਦਾ ਪਤਾ ਆ ਵੀ ਭਾਈ ਅਸੀਂ ਜੇ ਦੂਜੀ ਪਾਰਟੀਆਂ ਦੇ ਵਿੱਚੋਂ ਛੱਡ ਕੇ ਸਾਰਾ ਕੁਛ ਅਸੀਂ ਆਪਣੇ ਬੰਦਿਆਂ ਸਮੇਤ, ਆਗੂਆਂ ਸਮੇਤ ਇੱਥੇ ਆਏ ਹਾਂ, ਅਸੀਂ ਤਾਂ ਪਹਿਲਾਂ ਹੀ ਪੀੜਤ ਸੀਗੇ। ਸੋ ਗੱਲ ਇਹ ਆ ਵੀ ਅਸੀਂ ਤਾਂ ਕਲੀਅਰ ਕਰਨਾ ਚਾਹੁੰਦੇ ਹਾਂ। ਮੇਰਾ ਬਿੱਟੂ ਜੀ ਨਾਲ ਕੋਈ ਨਿੱਜੀ ਰੌਲਾ ਨਹੀਂ ਹੈ। ਬਿੱਟੂ ਜੀ ਦਾ ਮੈਨੂੰ ਫੋਨ ਆਇਆ ਜਦੋਂ ਉਹ ਪਾਰਟੀ ਸ਼ਾਮਲ ਹੋਏ ਆ, ਮੈਨੂੰ ਤਾਂ ਪਹਿਲਾਂ ਉਹਨਾਂ ਨੇ ਫੋਨ ਸ਼ਾਇਦ ਮੈਨੂੰ ਪਹਿਲਾਂ ਹੀ ਕੀਤਾ ਉਹ। ਸੋ ਅੱਜ ਵੀ welcome ਆ, ਜਦੋਂ ਮਰਜ਼ੀ ਆਉਣ, ਸਾਡੇ ਦਫ਼ਤਰ ਦਰਵਾਜ਼ੇ ਖੁੱਲ੍ਹੇ ਆ, ਘਰ ਦੇ ਦਰਵਾਜ਼ੇ ਖੁੱਲ੍ਹੇ ਆ।
ਗਿਲੇ ਸ਼ਿਕਵੇ ਸਾਰੇ ਭੁਲਾ ਦੇਣੇ।
ਮੈਂ ਤਾਂ ਕਹਿ ਰਿਹਾ ਜੀ ਸੰਗਠਨ ਪਹਿਲਾਂ, ਨਿੱਜੀ ਰੌਲੇ ਬਾਅਦ ਚੋਂ ਆ। ਨਿੱਜੀ ਰੌਲੇ ਤਾਂ ਨਿਬੇੜਦੇ ਰਵਾਂਗੇ, ਦੋ ਮਹੀਨੇ ਨਾਲ ਹੀ ਉਹਨਾਂ ਕੰਮ ਕਰਨਾ, ਉਹਨਾਂ ਗੱਲ ਕਰਦੇ ਰਵਾਂਗੇ, ਕੋਈ ਗੱਲ ਨਹੀਂ।
ਇਸ ਤੋਂ ਪਰੇ ਹਟ ਕੇ ਸਵਾਲ ਹੈ, ਤੁਸੀਂ ਆਈਡਲ ਮੰਨਦੇ ਰਹੇ ਹੋ ਸਿਮਰਜੀਤ ਸਿੰਘ ਬੈਂਸ ਨੂੰ ਆਪਣਾ, ਕਾਂਗਰਸ ਪਾਰਟੀ ਨੂੰ ਜਿਹਨੂੰ ਤੁਸੀਂ ਛੱਡ ਕੇ ਆਏ, ਚਰਚਾਵਾਂ ਚੱਲ ਰਹੀਆਂ ਨੇ ਕਿ ਸਿਮਰਜੀਤ ਬੈਂਸ ਕਾਂਗਰਸ ਪਾਰਟੀ ਵਿੱਚ ਜਾ ਸਕਦੇ ਨੇ। ਕੀ ਲੱਗਦਾ ਇੱਕ ਆਈਡਲ ਦੀ ਜਿਹੜੇ ਤੁਹਾਡੇ ਜਿਹਨੂੰ ਤੁਸੀਂ ਮੰਨਦੇ ਰਹੇ ਹੋ, ਉਹਨਾਂ ਦੀ ਸਿੱਧੇ ਤੌਰ ਤੇ ਤੁਹਾਡੇ ਪਾਰਟੀ ਦੇ ਜਿਹੜੇ ਚਿਹਰੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਟੱਕਰ ਹੋ ਸਕਦੀ ਹੈ?
ਦੇਖੋ ਹਾਲੇ ਜਦੋਂ ਸ਼ਾਮਲ ਹੋਣਗੇ ਉਸ ਤੋਂ ਬਾਅਦ ਇਹ ਗੱਲ ਹੋਊਗੀ। ਆਈਡਲ ਜ਼ਰੂਰ ਮੰਨਦਾ ਰਿਹਾ ਕਿਉਂਕਿ ਮੈਂ ਬਹੁਤ ਲੰਮਾ ਸਮਾਂ ਬੈਂਸ ਸਾਹਿਬ ਨਾਲ ਗੁਜ਼ਾਰਿਆ। ਅਸੀਂ ਚੰਗੇ ਮਾੜੇ ਟਾਈਮ ਆਪਸ 'ਚ ਹੰਢਾਏ ਆ, ਜੇਲ੍ਹਾਂ 'ਚ ਵੀ ਰਹਿਣਾ ਪਿਆ, ਪਰਚੇ ਵੀ ਹੋਏ ਆ, ਲੋਕਾਂ ਦੀ ਲੜਾਈ ਲੜੀ ਆ। ਜੇ ਅੱਜ ਉਹ ਕੋਈ ਫੈਸਲਾ ਇੱਦਾਂ ਦਾ ਲੈਂਦੇ ਆ ਤਾਂ ਮੈਂ ਸਮਝਦਾ ਉਹਨਾਂ ਦਾ ਨਿੱਜੀ ਫੈਸਲਾ, ਪਰ ਜੇ ਸਾਡੀ ਪਾਰਟੀ ਨਾਲ ਉਹਨਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਸਾਡਾ ਸਮਰਥਨ ਦਿੱਤਾ ਸੀਗਾ। ਅਸੀਂ ਤਾਂ ਫੇਰ ਕਹਾਂਗੇ ਵੀ ਦੁਬਾਰਾ ਸਮਰਥਨ ਦੇਣ ਉਹ। ਹੁਣ ਇਹਨਾਂ ਦੀ ਪਾਰਟੀ ਅਲਾਇੰਸ ਦੇ ਉੱਪਰ ਕਿੱਥੇ ਗੱਲ ਚੱਲ ਰਹੀ ਹੈ, ਕਿੱਥੇ ਨਹੀਂ ਚੱਲ ਰਹੀ, ਇਹ ਤਾਂ ਹੁਣ ਬੈਂਸ ਸਾਹਿਬ ਨੂੰ ਪਤਾ ਹੋਊਗਾ, ਬਟ ਅਸੀਂ ਤਾਂ ਉਹਨਾਂ ਨੂੰ ਗੁੱਡ ਲੱਕ ਵਿਸ਼ ਕਰਾਂਗੇ, ਜਿੱਥੇ ਜਾਣ ਤੇ ਚੰਗੇ ਰਹਿਣ।
ਲੱਗਦਾ ਕਿਤੇ ਨਾ ਕਿਤੇ ਟਿਕਟ ਜਿਹੜੀ ਹੈ ਲੁਧਿਆਣਾ ਤੋਂ ਆ ਰਿਹਾ ਸੀ, ਚਰਚਾਵਾਂ ਚੱਲ ਰਹੀਆਂ ਸੀ ਕਿ ਸਿਮਰਜੀਤ ਸਿੰਘ ਬੈਂਸ ਨੂੰ ਮਿਲ ਸਕਦੀ ਹੈ, ਪਰ ਰਵਨੀਤ ਬਿੱਟੂ ਨੂੰ ਮਿਲੀ ਹੈ, ਤਾਂ ਇਸੇ ਕਰਕੇ ਹੁਣ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਕਾਂਗਰਸ ਦੀਆਂ।
ਦੇਖੋ, ਹਰ ਬੰਦਾ ਜਦੋਂ ਰਾਜਨੀਤੀ ਦੇ ਖੇਤਰ ਦੇ ਵਿੱਚ ਹੁੰਦਾ ਆ, ਹਰ ਬੰਦੇ ਦੇ ਕੋਈ ਨਾ ਕੋਈ ਰਾਜਨੀਤਿਕ, ਜੋ ਬੰਦੇ ਨੇ ਸੇਵਾ ਕਰਨੀ ਤਾਂ ਬੰਦੇ ਨੇ ਪਾਵਰ 'ਚ ਹੀ ਰਹਿ ਕੇ ਕਰਨੀ ਹੈ। ਚਾਹੇ ਮੈਂ ਹੋਵਾਂ, ਚਾਹੇ ਬਿੱਟੂ ਜੀ ਹੁਣ, ਕੋਈ ਵੀ ਬੰਦਾ ਕਾਰਜਕਰਤਾ ਹੋਵੇ, ਹਰ ਬੰਦੇ ਦਾ ਇੱਕ ਐਂਬੀਸ਼ਨ ਹੁੰਦਾ। ਸੋ ਹਰ ਬੰਦੇ ਦੇ ਆਪਣੇ ਆਪਣੇ ਗੋਲ ਹੁੰਦੇ ਆ, ਉਹਨੇ ਕਿਸ ਤਰੀਕੇ ਨਾਲ ਪੂਰਾ ਕਰਨਾ ਉਹ ਤਾਂ ਉਸ ਬੰਦੇ ਨੂੰ ਪਤਾ। ਸੋ ਅਸੀਂ ਤਾਂ ਉਹਨਾਂ ਨੂੰ ਉਹਨਾਂ ਦੀ ਅੱਗੇ ਜਿਹੜੀ ਫਿਊਚਰ ਲਾਈਫ ਹੈਗੀ ਪੋਲੀਟੀਕਲ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਗੁੱਡ ਵਿਸ਼ਿਜ਼ ਕਹਿ ਸਕਦੇ ਹਾਂ, ਬੈਸਟ ਆਫ ਲੱਕ ਕਹਿ ਸਕਦੇ ਹਾਂ। ਜੇ ਚੰਗਾ ਫੈਸਲਾ ਲੈਣਗੇ ਤਾਂ ਚੰਗਾ ਅੱਗੇ ਵੱਧ ਜਾਣਗੇ, ਜੇ ਮਾੜੇ ਫੈਸਲੇ ਲੈਣਗੇ ਤਾਂ ਨਹੀਂ ਅੱਗੇ ਵਧਣਗੇ।
ਸਵਾਲ ਇਹ ਵੀ ਆਂਦਾ, ਜੇਕਰ ਸਿਮਰਜੀਤ ਸਿੰਘ ਬੈਂਸ ਚੋਣ ਮੈਦਾਨ 'ਚ ਆਉਂਦੇ ਨੇ, ਉਹ ਕਹਿੰਦੇ ਨੇ ਕਿ ਸਨੀ ਕੈਂਥ ਨੂੰ ਮੈਂ ਆਪਣੇ ਨਾਲ ਲੈ ਕੇ ਚੱਲਣਾ, ਤਾਂ ਜਾਓਗੇ ਦੁਬਾਰਾ?
ਇਹ ਦੇਖੋ ਜੀ, ਮੈਂ ਭਾਰਤੀ ਜਨਤਾ ਪਾਰਟੀ ਦਾ ਮੈਂ ਜਨਰਲ ਸਕੱਤਰ ਹਾਂ, ਮੈਂ ਮਹਾਮੰਤਰੀ ਹਾਂ। ਸੋ ਮਹਾਮੰਤਰੀ ਜਿਹੜਾ ਹੁੰਦਾ ਪਾਰਟੀ ਦੀ ਮਾਂ ਹੁੰਦਾ। ਪਾਰਟੀ ਦੇ ਸੰਗਠਨ ਦੇ ਕੰਮ ਸਾਰੇ ਮਹਾਮੰਤਰੀ ਨੇ ਦੇਖਣੇ ਹੁੰਦੇ। ਅਸੀਂ ਪਾਰਟੀ ਨੂੰ ਧੋਖਾ ਕਿਉਂ ਕਰਾਂਗੇ? ਮੇਰਾ ਉਹਨਾਂ ਨਾਲ ਨਿੱਜੀ ਦੋਸਤੀ ਹੋ ਸਕਦੀ ਆ, ਮੇਰੀ ਉਹਨਾਂ ਨਾਲ ਮਿੱਤਰਤਾ ਹੋ ਸਕਦੀ ਹੈ, ਬਟ ਅਸੀਂ ਪਾਰਟੀ ਨੂੰ ਧੋਖਾ ਦੇ ਕੇ ਵੀ ਜੇ ਕੋਈ ਸੋਚੇ ਵੀ ਅਸੀਂ ਆਪਣੀ ਪਾਰਟੀ ਛੱਡ ਕੇ ਦੂਜੇ ਪਾਸੇ ਜਾਵਾਂਗੇ, ਉਹ ਕਦੇ ਹੋ ਹੀ ਨਹੀਂ ਸਕਦਾ। ਅਸੀਂ ਤਾਂ ਆਪਣੀ ਪਾਰਟੀ ਨਾਲ ਡਟ ਕੇ ਖੜ੍ਹੇ ਹਾਂ ਅਤੇ ਡਟ ਕੇ ਖੜ੍ਹੇ ਰਵਾਂਗੇ। ਸਾਡੇ ਸਾਰੇ ਸਾਥੀ ਇਸ ਇਸੇ ਤਰੀਕੇ ਨਾਲ ਖੜ੍ਹਨਗੇ।
ਸਵਾਲ ਆ ਜਾਂਦਾ ਪਿੰਡਾਂ ਦਾ। ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਭਾਜਪਾ ਜਿਹੜੀ ਹੈ ਕਾਫੀ ਕਮਜ਼ੋਰ ਹੈਗੀ ਹੈ, ਤਾਂ ਪਿੰਡਾਂ ਦੇ ਵਿੱਚ ਕਿੱਦਾਂ ਦਾ ਰੁਝਾਨ ਹੈ?
ਦੇਖੋ ਜੀ, ਆਹ ਮੇਰੇ ਕੋਲ ਖੜ੍ਹੇ ਆ ਰਜਿੰਦਰ ਸਿੰਘ ਬੌਂਕਰ ਡੋਗਣਾ ਪਿੰਡ ਆ, ਆਹ ਹਰਜੀਤ ਸਿੰਘ ਨਿੱਕਾ ਇਹਨਾਂ ਦੋਲੋਂ ਕਲਾਂ ਪਿੰਡ ਆ। ਆਹ ਸਾਰੇ ਪਿੰਡਾਂ ਦੇ ਲੋਕ ਹੀ ਬੈਠੇ ਆ। ਜੇ ਭਾਜਪਾ ਪਿੰਡਾਂ 'ਚ ਕਮਜ਼ੋਰ ਹੋਵੇ ਤਾਂ ਇਹ ਲੋਕ ਆਉਣ ਕਿਉਂ? ਸੋ ਇਹ ਗੱਲਾਂ ਪਹਿਲਾਂ ਜ਼ਰੂਰ ਹੁੰਦੀਆਂ ਸੀਗੀਆਂ, ਬਟ ਹੁਣ ਸੰਗਠਨ ਬਹੁਤ ਮਜ਼ਬੂਤ ਹੋ ਰਿਹਾ, ਅੱਗੇ ਵਧ ਰਿਹਾ ਸੰਗਠਨ। ਔਰ ਨਰਿੰਦਰ ਮੋਦੀ ਜੀ ਜੋ ਪੰਜਾਬ ਵਾਸਤੇ ਕਰਨਾ ਚਾਹੁੰਦੇ ਆ, ਜੇ ਪੰਜਾਬ 'ਚ ਸਰਕਾਰ ਸਾਡੀ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਉਂਗੇ, ਸਾਡਾ ਪੰਜਾਬ ਬਹੁਤ ਅੱਗੇ ਜਾਊਗਾ। ਇਹ ਲੋਕਾਂ ਨੂੰ ਸਮਝਣਾ ਪੈਣਾ। ਲੋਕਾਂ ਨੇ ਗਲਤੀ ਕੀਤੀ ਦੋ ਸਾਲ ਪਹਿਲਾਂ ਝਾੜੂ ਚੁਣਿਆ, ਲੋਕਾਂ ਨੇ ਗਲਤੀ ਕੀਤੀ ਪਹਿਲਾਂ ਦੂਜੀਆਂ ਪਾਰਟੀਆਂ ਚੁਣੀਆਂ। ਲੋਕਾਂ ਨੂੰ ਆਪਣੇ ਮਨਾਂ ਦੇ ਵਿੱਚੋਂ ਜਿਹੜਾ ਕੂੜ ਪ੍ਰਚਾਰ ਭਰਿਆ ਨਾ ਦੂਜੀ ਪਾਰਟੀਆਂ ਨੇ, ਉਹ ਕੱਢ ਕੇ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਨਰਿੰਦਰ ਮੋਦੀ ਜੇ ਦੇਸ਼ ਨੂੰ ਇੰਨਾ ਅੱਗੇ ਲਿਜਾ ਸਕਦੇ ਆ, ਜੇ ਉਹ ਦੇਸ਼ ਦਾ ਪੂਰੇ ਵਰਲਡ ਦੇ ਵਿੱਚ ਨਾਮ ਇੰਨਾ ਵੱਡਾ ਹੋ ਸਕਦਾ ਤੇ ਪੰਜਾਬ ਦਾ ਕਿਉਂ ਨਹੀਂ ਹੋਊਗਾ ਯਾਰ? ਅਸੀਂ ਪੰਜਾਬ ਤੋਂ ਅਲੱਗ ਥੋੜ੍ਹੀ ਨਾ, ਦੇਸ਼ ਤੋਂ ਅਲੱਗ।
ਸਨੀ ਜੀ, ਮੁੱਦੇ ਤਾਂ ਜਿਉਂ ਦੇ ਤਿਉਂ ਜਿਹੜੇ ਨਜ਼ਰ ਆ ਰਹੇ ਆ, ਚਾਹੇ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਭਾਜਪਾ ਨੂੰ ਲਗਾਤਾਰ ਘੇਰਦੀ ਹੈ ਕਿ ਜਿਹੜੇ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਹੋਏ। ਤਾਂ ਲੱਗਦਾ ਕਿ ਇਸੇ ਵਿਚਾਲੇ ਲੋਕ ਸਭਾ ਚੋਣਾਂ ਤਾਂ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਹੋਏ, ਤਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਹੈ ਉਹ ਕਿਤੇ ਨਾ ਕਿਤੇ ਨੈਗੇਟਿਵ ਵੇ ਦੇ ਨਾਲ ਚੱਲਣਗੇ।
ਦੇਖੋ, ਕਿਸਾਨਾਂ ਦੇ ਮੁੱਦੇ ਜੇ ਹੱਲ ਨਾ ਹੋਏ ਹੁੰਦੇ ਤਾਂ ਕਿਸਾਨ ਵਾਪਸ ਕਿਉਂ ਆਉਂਦੇ ਦਿੱਲੀ ਧਰਨੇ ਤੋਂ? ਵਾਪਸ ਆਏ ਤਾਂ ਹੱਲ ਹੋਏ, ਇਸੇ ਕਰਕੇ ਵਾਪਸ ਆਏ ਆ ਨਾ ਜੀ।
ਹੁਣ ਤਾਂ ਫੇਰ ਬੈਠੇ।
ਹੁਣ ਹੁਣ ਮੈਂ ਤਾਂ ਕਹਿੰਦਾ ਜੀ ਪ- ਪਾਰਟੀਆਂ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਆ, ਉਹਨਾਂ ਵੱਲੋਂ ਪੋਲੀਟੀਕਲੀ ਮੋਟੀਵੇਟਡ ਕੁਝ ਲੋਕ ਵਿੱਚ ਛੱਡੇ ਜਾਂਦੇ ਧਰਨਾ ਖਰਾਬ ਕਰਨ ਦੇ ਲਈ। ਜਿਹੜੀਆਂ ਸਰਕਾਰ ਧਰਨਾ ਆਪਣੇ ਸਾਡੇ ਕਿਸਾਨਾਂ ਦੀਆਂ ਮੰਗਾਂ ਨੇ, ਅਸੀਂ ਤਾਂ ਕਹਿੰਦੇ ਤੁਸੀਂ ਮੋਦੀ ਜੀ ਤੁਹਾਨੂੰ ਡਾਇਰੈਕਟ ਮਿਲਣਾ ਚਾਹੁੰਦੇ, ਡਾਇਰੈਕਟ ਮਿਲੋ ਜਾ ਕੇ। ਜਾਖੜ ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੂੰ ਨਾਲ ਲਓ, ਨਾਲ ਲੈ ਕੇ ਜਾਓ। ਐਮ ਪੀ ਸਾਹਿਬ ਆਏ ਆ, ਇਹਨਾਂ ਨੂੰ ਨਾਲ ਲੈ ਕੇ ਜਾਓ ਮੋਦੀ ਜੀ ਕੋਲੇ, ਕਿਉਂ ਨਾ ਤੁਹਾਨੂੰ ਟਾਈਮ ਦੇਣ, ਕਿਉਂ ਨਾ ਤੁਹਾਡੇ ਮਸਲੇ ਹੱਲ ਹੋਣ। ਪਰ ਬਾਰਡਰ 'ਤੇ ਬਹਿ ਕੇ, ਬਾਰਡਰ ਰੋਕ ਕੇ, ਬਾਰਡਰ ਬੰਦ ਕਰਕੇ ਉਹ ਮਸਲੇ ਦਾ ਹੱਲ ਨਹੀਂ ਹੋਣਾ। ਉਹਦੇ ਨਾਲ ਪੰਜਾਬ ਦੇ, ਦੇਖੋ, ਪੰਜਾਬ ਦਾ ਵਪਾਰ ਖਰਾਬ ਹੁੰਦਾ, ਬਾਰਡਰ ਬੰਦ ਆ, ਪੰਜਾਬ ਦੀ ਇੰਡਸਟਰੀ ਬੰਦ ਹੋ ਰਹੀ ਹੈ, ਪੰਜਾਬ ਦਾ ਨੁਕਸਾਨ ਹੋ ਰਿਹਾ, ਉਹ ਵੀ ਤਾਂ ਪੰਜਾਬ ਦੇ ਲੋਕਾਂ ਦਾ ਹੀ ਹੋ ਰਿਹਾ ਨਾ। ਅੱਜ ਅਸੀਂ ਬਾਰਡਰ ਤੋਂ ਕਿਸੇ ਨੂੰ ਲੰਘਣ ਨਹੀਂ ਦਿੰਦੇ, ਕਿਸੇ ਦਾ ਕੋਈ ਐਮਰਜੈਂਸੀ ਹੁੰਦੀ ਹੈ, ਉਹ ਅੱਜ ਕਿੰਨੇ ਲੋਕਾਂ ਨੇ ਉੱਥੇ ਸਿਰਫ ਐਮਰਜੈਂਸੀ ਇੱਕ ਜਾਣਾ ਸੀ, ਕਿਤੇ ਇਲਾਜ ਕਰਾਉਣ ਵਾਸਤੇ ਜਾਣਾ, ਕਿਸੇ ਨੇ ਦਿੱਲੀ ਜਾਣਾ, ਉਹ ਕਿੱਦਾਂ ਜਾਊਗਾ? ਹੁਣ ਜਹਾਜ਼ ਰਾਹੀਂ ਜਾ ਨਹੀਂ ਸਕਦਾ, ਹਰ ਬੰਦਾ ਨਹੀਂ ਜੇਬ ਚੱਲਦੀ। ਟ੍ਰੇਨ ਤੁਸੀਂ ਬੰਦ ਕਰਤੀ, ਰੋਡ ਤੁਸੀਂ ਬੰਦ ਕਰਤੀ। ਜੇ ਮਸਲੇ ਦਾ ਹੱਲ ਕਰਨਾ ਤੁਹਾਨੂੰ ਮੋਦੀ ਜੀ ਕੋਲ ਬਹਿਣਾ ਪੈਣਾ ਜਾ ਕੇ, ਤੁਹਾਨੂੰ ਐਗਰੀਕਲਚਰ ਮਿਨਿਸਟਰ ਕੋਲ ਬਹਿਣਾ ਪੈਣਾ ਆ। ਪਰ ਜੇ ਗੱਲ ਹੀ ਨਹੀਂ ਕਰਨੀ, ਆਪਾਂ ਧਰਨਾ ਹੀ, ਆਪਾਂ ਜੇ ਹੁਣ ਜੇ ਅਸੀਂ ਕਹਿੰਦੇ ਜੀ ਅਸੀਂ ਤਾਂ ਧਰਨਾ ਹੀ ਲਾਉਣਾ ਹੈ, ਅਸੀਂ ਤਾਂ ਉੱਥੇ ਬੈਰੀਕੇਡ ਹੀ ਭੰਨਣੇ ਆ, ਫਿਰ ਉਹਦਾ ਫਾਇਦਾ, ਉਹਦਾ ਕੋਈ ਫਾਇਦਾ ਨਹੀਂ ਹੈ।
ਕਿਤੇ ਨਾ ਕਿਤੇ ਰਵਨੀਤ ਬਿੱਟੂ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਹਿੰਦੇ ਕਿ ਜੇਕਰ ਭਾਜਪਾ ਮੈਜੋਰਟੀ ਦੇ ਨਾਲ ਪੰਜਾਬ 'ਚ ਆਉਂਦੀ ਹੈ ਤਾਂ ਦਰਵਾਜ਼ੇ ਜਿਹੜੇ ਖੁੱਲ੍ਹੇ ਮਿਲਣਗੇ ਕੇਂਦਰ ਦੇ। ਕੀ ਲੱਗਦਾ ਕਿ ਪਹਿਲਾਂ ਵੀ ਦੋ ਵਾਰ ਜਿਤਾ ਕੇ ਭੇਜਿਆ, ਚਾਹੇ ਸਨੀ ਦਿਓਲ ਹੋਵੇ, ਚਾਹੇ ਸੋਮ ਪ੍ਰਕਾਸ਼ ਜੀ ਹੋਣ, ਚਾਹੇ ਗੱਲ ਕਰੀਏ ਤਾਂ ਜਿਹੜਾ ਅੰਮ੍ਰਿਤਸਰ ਤੋਂ ਵੀ ਹੋਵੇ, ਤਾਂ ਜਿਵੇਂ ਜੇਟਲੀ ਜੀ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਉੱਥੋਂ ਜਿਹੜਾ ਜਿਤਾਇਆ ਜਾਵੇ ਤਾਂ ਫਾਈਨਾਂਸ ਮਿਨਿਸਟਰ ਹੋਣਗੇ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਇਹ ਇਸ ਵਾਰ ਵੀ ਜਿਹੜਾ ਸਿਨੈਰੀਓ ਕਿਤੇ ਨਾ ਕਿਤੇ ਅਲੱਗ ਦਿਖੂਗਾ?
ਦੇਖੋ, ਭਾਜਪਾ ਦੇ ਦਰਵਾਜ਼ੇ ਹਮੇਸ਼ਾ ਕਿਸਾਨਾਂ ਦੇ ਲਈ, ਦਲਿਤ ਕਿਸਾਨ ਹੋਣ ਚਾਹੇ ਮਜ਼ਦੂਰ ਹੋਣ, ਕਿਸਾਨ ਹੋਣ, ਸਾਰਿਆਂ ਲਈ ਖੁੱਲ੍ਹੇ ਰਹੇ ਆ। ਆਪਾਂ ਸਨੀ ਦਿਓਲ ਜੀ ਦੀ ਗੱਲ ਕਿਉਂ ਕਰਨੀ? ਆਪਾਂ ਜੇ ਉੱਥੇ ਪੁਰੀ ਸਾਹਿਬ ਸੀਗੇ, ਸਾਡੇ ਸੈਂਟਰ ਮਿਨਿਸਟਰ ਸੀ, ਸੋਮ ਪ੍ਰਕਾਸ਼ ਜੀ ਕੇਂਦਰ ਮੰਤਰੀ ਸੀਗੇ, ਸਿੱਧਾ ਐਕਸੈਸ ਆ, ਤੁਸੀਂ ਜਾਓ ਸੋਮ ਪ੍ਰਕਾਸ਼ ਜੀ ਦੇ ਘਰੇ, ਤੁਹਾਨੂੰ ਸਿੱਧਾ ਮੁਲਾਕਾਤ ਕਰਾਉਂਦੇ ਮੋਦੀ ਜੀ ਨਾਲ। ਤੁਸੀਂ ਜਾਓ, ਪੁਰੀ ਜੀ ਸਾਡੇ ਸੈਂਟਰ ਮਿਨਿਸਟਰ ਸੀਗੇ, ਉਹਨਾਂ ਨੂੰ ਸਿੱਧੀ ਤੁਹਾਡੀ ਮੁਲਾਕਾਤ ਕਰਾਉਂਦੇ ਆ। ਹੁਣ ਐਮ ਪੀ ਸਾਹਿਬ, ਹੁਣ ਰਵਨੀਤ ਬਿੱਟੂ ਜੀ ਆਏ ਆ, ਇਹਨਾਂ ਨੂੰ ਤੁਸੀਂ ਮਿਲੋਗੇ, ਤੁਹਾਡੀ ਸਿੱਧੀ ਮੁਲਾਕਾਤ ਕਰਾਉਣਗੇ, ਕਿਉਂ ਨਹੀਂ ਕਰਾਉਣਗੇ? ਇਹਨਾਂ ਨੇ ਤਾਂ ਆਪ ਉੱਥੇ ਦੋ ਮਹੀਨੇ ਬੈਠੇ ਰਹੇ ਆ।
ਇਲਜ਼ਾਮ ਤਾਂ ਇਹ ਵੀ ਇਲਜ਼ਾਮ ਤਾਂ ਇਹ ਵੀ ਲੱਗਦੇ ਰਹੇ, ਤੁਹਾਡੇ ਵੱਲੋਂ ਵੀ ਲਗਾਏ ਗਏ। ਹੁਣ ਤੁਸੀਂ ਕਹਿੰਦੇ ਰਵਨੀਤ ਬਿੱਟੂ ਜੀ ਨੂੰ ਮਿਲੋ, ਤੁਸੀਂ ਵੀ ਕਹਿੰਦੇ ਰਹੇ ਹੋ ਕਿ ਮੇਰਾ ਤਾਂ ਫੋਨ ਹੀ ਨਹੀਂ ਚੱਕਦੇ।
ਨਹੀਂ, ਮੈਂ ਤਾਂ ਫੋਨ ਹੀ ਨਹੀਂ ਕੀਤਾ ਜੀ ਕਦੇ।
ਨਹੀਂ, ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਕਾਂਗਰਸ ਸਮੇਂ ਹੁੰਦੇ।
ਮੈਂ ਨਹੀਂ ਜੀ, ਨਹੀਂ, ਕਾਂਗਰਸ ਦਾ ਹੁਣ ਬੀਤ ਗਈ ਗੱਲ ਆ, ਆਪਾਂ ਤਾਂ ਕਦੇ ਫੋਨ ਹੀ ਨਹੀਂ ਕੀਤਾ। ਮੈਨੂੰ ਤਾਂ ਉਹਨਾਂ ਦਾ ਫੋਨ ਆਇਆ, ਸਾਡੀ ਪਾਰਟੀ 'ਚ ਆਏ ਆ ਤਾਂ ਫੋਨ ਆਇਆ, ਤਾਂ ਹੁਣ ਤਾਂ ਦੂਜੀ, ਪਹਿਲਾਂ ਦੂਜੀ ਪਾਰਟੀ 'ਚ ਰਹੇ ਕਾਂਗਰਸ ਵੇਲੇ, ਤੇ ਗੱਲ ਕਿੱਦਾਂ ਹੋਣੀ ਸੀ? ਮੈਨੂੰ ਤਾਂ ਸਿਰਫ ਇੱਕ ਉਹਨਾਂ ਨਾਲ ਜ਼ਰੂਰ ਗੱਲ ਹੁੰਦੀ ਹੈ, ਜਦੋਂ ਉੱਥੇ ਅਟੈਕ ਹੋਇਆ ਮੇਰੇ 'ਤੇ, ਮੈਨੂੰ ਭਾਰਤ ਭੂਸ਼ਣ ਆਸ਼ੂ ਜੀ ਦਾ ਫੋਨ ਆਇਆ, ਗੱਡੀ 'ਚ ਬਹਿੰਦੇ ਸਾਰੀ, ਅਤੇ ਐਮ ਪੀ ਸਾਹਿਬ ਵੀ ਕਰ ਸਕਦੇ ਸੀ ਜਾਂ ਹੋਰ ਵੀ ਬੰਦੇ ਕਰ ਸਕਦੇ, ਮੇਅਰ ਸਾਹਿਬ ਦਾ ਮੈਨੂੰ ਫੋਨ ਆਇਆ ਉਸ ਟਾਈਮ। ਸੋ ਆਪਾਂ ਉਹਨਾਂ ਦੇ ਨਾ ਪਈ, ਆਪਾਂ ਮੈਂ ਚਾਹੁੰਦਾ ਵੀ ਅੱਗੇ ਇਲੈਕਸ਼ਨ ਖੜ੍ਹੀ ਹੈ ਸਿਰ 'ਤੇ।
ਅੱਛਾ, ਭਾਰਤ ਭੂਸ਼ਣ ਆਸ਼ੂ ਜੀ ਦਾ ਜ਼ਿਕਰ ਕੀਤਾ, ਅਗਰ ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ, ਉਹਨਾਂ ਦਾ ਵੀ ਤੁਹਾਡੇ ਨਾਲ ਕਾਫੀ ਪੁਰਾਣਾ ਨਾਤਾ ਰਿਸ਼ਤਾ ਹੈ ਤੇ ਉਹਨਾਂ ਦੇ ਨਾਲ ਤੁਸੀਂ ਕਾਫੀ ਕੰਮ ਕੀਤਾ ਹੈ, ਤਾਂ ਕੀ ਲੱਗਦਾ ਜੇ ਉਹ ਚੋਣ ਮੈਦਾਨ 'ਚ ਆਉਂਦੇ ਨੇ ਤਾਂ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਮੈਂ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ, ਮੈਂ ਉਹਨਾਂ ਦਾ ਵਫਾਦਾਰ ਸਿਪਾਹੀ ਹਾਂ। ਕੋਈ ਵੀ ਆਵੇ, ਦੇਖੋ ਸਾਡਾ ਨਿੱਜੀ ਰੌਲਾ ਕਿਸੇ ਨਾਲ ਹੋ ਸਕਦਾ ਆ, ਪਰ ਪਾਰਟੀ ਸਾਨੂੰ ਪਹਿਲਾਂ, ਪਾਰਟੀ ਦੀ ਅਸੀਂ ਮਦਦ ਕਰਨੀ, ਠੋਕ ਕੇ ਕਰਨੀ ਆ। ਔਰ ਜਿੱਥੇ ਸਾਨੂੰ ਪਾਰਟੀ ਸਾਨੂੰ ਪਾਰਟੀ ਕਹੂਗੀ, ਮੈਂ ਇਕੱਲਾ ਨਹੀਂ, ਮੇਰੇ ਸਾਥੀ ਸਾਰੇ ਸਾਥੀਆਂ ਸਮੇਤ ਅਸੀਂ ਡਟ ਕੇ ਲੜਾਈ ਲੜਾਂਗੇ। ਜਿੱਥੇ ਸਾਨੂੰ ਜੋ ਕਰਨਾ ਪਿਆ ਅਸੀਂ ਉਹ ਕਰਾਂਗੇ।
ਹੁਣ ਲਾਸਟ ਸਵਾਲ ਆ, ਪਿੰਡਾਂ ਦੇ ਵਿੱਚ ਕਿਸ ਤਰੀਕੇ ਦੀ ਮੁਹਿੰਮ ਚੱਲ ਰਹੀ ਹੈ ਤੁਹਾਡੀ?
ਪਿੰਡਾਂ ਦੇ ਵਿੱਚ ਦੇਖੋ, ਸਾਡ ਮੇਰੇ ਹਲਕੇ ਗਿੱਲ ਦੇ ਵਿੱਚ ਦੋ ਸੌ ਚੁਰਾਨਵੇਂ ਬੂਥ ਹੈ। ਦੋ ਸੌ ਚੁਰਾਨਵੇਂ ਬੂਥਾਂ ਦੇ ਉੱਪਰ ਪਾਰਟੀ ਬਹੁਤ ਮਜ਼ਬੂਤ ਹੈ। ਹਰ ਬੂਥ ਦੇ ਉੱਪਰ ਵਧੀਆ ਕਾਰਜਕਰਤਾ ਬੈਠੇ ਆ। ਪਿੰਡਾਂ 'ਚ ਪ੍ਰੋਗਰਾਮ ਹੋ ਰਹੇ ਆ। ਪਿੰਡਾਂ ਦੇ ਵਿੱਚ ਲੋਕ ਮੋਦੀ ਜੀ ਨੂੰ ਲਿਆਉਣਾ ਚਾਹੁੰਦੇ ਆ, ਕਿਉਂਕਿ ਸੈਂਟਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਲੋਕਾਂ ਨੂੰ ਸਿੱਧੀਆਂ ਉਹਨਾਂ ਦੇ ਖਾਤੇ 'ਚ ਮਿਲ ਰਹੀਆਂ ਨੇ। ਉਹਨਾਂ ਨੂੰ ਦੱਸਣ ਵਾਲਾ ਕੋਈ ਨਹੀਂ ਸੀ ਪਹਿਲਾਂ, ਹੁਣ ਅਸੀਂ ਦੱਸ ਰਹੇ ਹਾਂ, ਅਵੇਅਰ ਕਰ ਰਹੇ ਹਾਂ ਨਾ ਜੀ, ਉਹਨਾਂ ਨੂੰ ਦੱਸ ਰਹੇ ਹਾਂ ਭਾਈ ਤੁਹਾਡੇ ਜੇ ਖਾਤੇ ਦੇ ਵਿੱਚ ਜਨ ਧਨ ਖਾਤਾ ਕੌਣ ਖੁਲਾ ਰਿਹਾ, ਤੁਹਾਡੇ ਖਾਤੇ 'ਚ ਜਿਹੜਾ ਕਿਸਾਨ ਸਨਮਾਨ ਨਿਧੀ ਦੇ ਪੈਸੇ ਕਿੱਥੋਂ ਆ ਰਹੇ, ਤੁਹਾਡਾ ਆਯੁਸ਼ਮਾਨ ਕਾਰਡ ਕਿਹਨੇ ਬਣਾਇਆ, ਤੁਹਾਡਾ ਹਸਪਤਾਲਾਂ ਦੇ ਵਿੱਚ ਫ੍ਰੀ ਇਲਾਜ ਕਿਹਨੇ ਕਰਾਇਆ, ਮੋਦੀ ਜੀ ਨੇ ਕਰਾਇਆ।
ਅਵੇਅਰ ਕਰ ਰਹੇ ਹੋ।
ਅੱਜ ਸਾਡੇ ਸਕਾਲਰਸ਼ਿਪ ਸਕੀਮ ਚੱਲ ਰਹੀ ਹੈ ਸਾਡੇ ਦਲਿਤ ਭਾਈਚਾਰੇ ਵਾਸਤੇ, ਉਹ ਕਿਹਨੇ ਕੀਤੀ? ਮੋਦੀ ਜੀ ਨੇ ਕੀਤੀ, ਪੰਜਾਬ ਸਰਕਾਰ ਨੇ ਨਹੀਂ ਕੀਤੀ। ਅੱਜ ਮੇਰਾ ਛੋਟਾ ਬ੍ਰਦਰ ਇੱਥੋਂ ਪੰਚਾਇਤ 'ਚ ਸਰਪੰਚ ਆ, ਸਾਡੀ ਪੰਚਾਇਤ ਦੇ ਵਿੱਚ ਡੇਢ ਕਰੋੜ ਰੁਪਏ ਸਾਨੂੰ ਫੰਡ ਆਇਆ, ਕਿੱਥੋਂ ਆਇਆ? ਸੈਂਟਰ ਗੌਰਮੈਂਟ ਦਾ ਆਇਆ। ਪੰਜਾਬ ਸਰਕਾਰ ਨੇ ਕਿੰਨੇ ਦਿੱਤੇ? ਦੋ ਲੱਖ ਰੁਪਏ। ਦੋ ਲੱਖ ਨਾਲ ਕਦੇ ਵਿਕਾਸ ਹੋ ਸਕਦਾ? ਸੋ ਇਹ ਗੱਲਾਂ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ। ਸੋ ਲੋਕੀ ਸਮਝਣਗੇ ਤਾਂ ਮੈਂ ਸਮਝਦਾ ਵੀ ਬਹੁਤ ਚੰਗਾ ਰਹੂਗਾ, ਨਹੀਂ ਤਾਂ ਪੰਜਾਬ ਪਹਿਲਾਂ ਹੀ ਬਹੁਤ ਪਿੱਛੇ ਜਾ ਚੁੱਕਿਆ ਹੈ, ਹੋਰ ਅੱਗੇ ਪਿੱਛੇ ਚੱਲ ਜੂਗਾ।
ਸੋ ਸਨੀ ਕੈਂਥ ਜਿਹੜੇ ਭਾਜਪਾ ਦੇ ਸੀਨੀਅਰ ਲੀਡਰ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਉਹ ਪਾਰਟੀ ਦੇ ਨਾਲ ਨੇ, ਚਾਹੇ ਕੋਈ ਵੀ ਉਹਨਾਂ ਦਾ ਪੁਰਾਣਾ ਸਾਥੀ ਆ ਜੇ, ਚਾਹੇ ਜਿਨ੍ਹਾਂ ਨੂੰ ਆਈਡਲ ਮੰਨਦੇ ਨੇ ਉਹ ਆ ਜਾਣ, ਤਾਂ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਪਾਰਟੀ ਦੇ ਨਾਲ ਖੜੇ ਰਹਿਣਗੇ ਤੇ ਜਿਹੜੇ ਵਰਕਰ ਨੇ ਉਹ ਭਾਜਪਾ ਦੇ ਜਿਹੜਾ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਜਿਹੜੀਆਂ ਨੀਤੀਆਂ ਨੇ ਭਾਜਪਾ ਦੀਆਂ ਉਸ ਨੂੰ ਵੀ ਜਿਹੜਾ ਘਰ ਘਰ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, hot news India.